ਆ ਯੂਪੀ ਦੇ ਵਿੱਚ ਪਤਾ ਲੱਗਾ ਤਿੰਨ ਹਜ਼ਾਰ ਇਕੱਠਾ ਸਿੱਖ ਇੱਕੇ ਜਗ੍ਹਾ ਤਿੰਨ ਹਜ਼ਾਰ ਸਿੱਖ ਈਸਾਈ ਬਣਿਆ ਇੱਕੇ ਟਾਈਮ ਤੇ। ਤਿੰਨ ਹਜ਼ਾਰ ਸਿੱਖਾਂ ਨੇ ਧਰਮ ਪਰਿਵਰਤਨ ਕੀਤਾ।
ਕਲਯੁਗ ਹੈ ਕਲਯੁਗ। ਗੁਰ ਰਾਮਦਾਸ ਰਾਖੋ ਸਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ।
ਦੋਸਤੋ, ਧਰਮ ਪਰਿਵਰਤਨ, ਪੰਜਾਬ ਦਾ ਹੁੰਦਾ ਜਾ ਰਿਹਾ ਈਸਾਈਕਰਨ ਇਸ ਵੇਲੇ ਇੱਕ ਗੰਭੀਰ ਮੁੱਦਾ ਹੈ। ਵੈਸੇ ਵੈਸੇ ਤਾਂ ਦੋਸਤੋ ਯੂਪੀ, ਬਿਹਾਰ, ਐਮਪੀ, ਕਲਕੱਤਾ ਅਤੇ ਬੰਗਲਾਦੇਸ਼ੀ ਰੋਹਿੰਗੀਆ ਮੁਸਲਮਾਨਾਂ ਨੂੰ ਬੜੇ ਹੀ ਯੋਜਨਾਬੱਧ ਤਰੀਕੇ ਨਾਲ ਪੰਜਾਬ ਵਿੱਚ ਵਸਾ ਕੇ ਪੰਜਾਬ ਦੀ ਡੈਮੋਗ੍ਰਾਫਿਕ ਚੇਂਜਸ ਕਰਾ ਦਿੱਤੀਆਂ ਗਈਆਂ ਹਨ। ਸ਼ਹਿਰੀ ਖੇਤਰਾਂ, ਕਸਬਿਆਂ ਵਿੱਚ ਛੋਟੇ-ਛੋਟੇ ਵਪਾਰ, ਖਾਸ ਕਰਕੇ ਸਬਜ਼ੀਆਂ ਆਦਿ ਦਾ ਵਪਾਰ, ਰਿਕਸ਼ੇ, ਰੇਹੜੀਆਂ, ਟੈਂਪੂ ਆਦਿ, ਇਹਨਾਂ ਵਿੱਚ ਇਹਨਾਂ ਹੀ ਪ੍ਰਵਾਸੀਆਂ ਦਾ ਪੂਰਾ ਗਲਬਾ ਹੈ। ਇਹਨਾਂ ਵਿੱਚੋਂ ਬਹੁਤੇ ਮੁਸਲਮਾਨ ਹੀ ਹਨ। ਰਹਿੰਦੀ ਸਹਿੰਦੀ ਕਸਰ ਦੋਸਤੋ ਪਿੰਡਾਂ ਵਿੱਚ ਲਗਾਤਾਰ ਹੋ ਰਹੇ ਈਸਾਈਕਰਨ ਨੇ ਉਸਨੇ ਕੱਢ ਦਿੱਤੀ ਹੈ। ਇੰਜ ਇਸ ਡੈਮੋਗ੍ਰਾਫਿਕ ਚੇਂਜਸ ਕਰਕੇ ਪੰਜਾਬੀ ਪੰਜਾਬ ਵਿੱਚ ਹੀ ਅਲਪਸੰਖਿਅਕ ਹੁੰਦੇ ਜਾ ਰਹੇ ਹਨ ਹੁਣ, ਖਾਸ ਕਰਕੇ ਸਿੱਖ। ਸਿੱਖ ਕਮਿਊਨਿਟੀ ਇਹ ਨਿਰਣਾਇਕ ਆਬਾਦੀ ਵਾਲੀ ਸਥਿਤੀ ਤੋਂ ਉਹ ਖੁੱਸਦੀ ਜਾ ਰਹੀ ਹੈ। ਅੱਜ ਇਸ ਵਿਸ਼ੇ ਬਾਰੇ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਸਾਡੇ ਪੰਜਾਬ ਵਿੱਚ ਸਾਡੇ ਹੀ ਪੰਜਾਬੀ ਭਰਾ ਆਪਣੇ ਮੂਲ ਧਰਮ ਨੂੰ ਛੱਡ ਕੇ ਈਸਾਈ ਮਤ ਕਿਉਂ ਅਪਣਾ ਰਹੇ ਹਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਬੇਸ਼ੱਕ ਜਿਨ੍ਹਾਂ ਪਿੰਡਾਂ ਜਾਂ ਸ਼ਹਿਰਾਂ ਵਿੱਚ ਇਹ ਸਥਿਤੀ ਨਹੀਂ ਆਈ ਹੈ ਹਾਲੇ, ਉਹਨਾਂ ਲਈ ਇਹ ਵਿਸ਼ਾ ਅੱਤ ਦੀ ਕਥਨੀ ਵਰਗਾ ਲੱਗ ਰਿਹਾ ਹੋਵੇਗਾ, ਪਰ ਇਸ ਵੇਲੇ ਦੋਸਤੋ ਪੰਜਾਬ ਦੇ ਬਹੁਤੇ ਪਿੰਡਾਂ, ਸ਼ਹਿਰਾਂ, ਕਸਬਿਆਂ ਵਿੱਚ ਇਹ ਸਥਿਤੀ ਆ ਚੁੱਕੀ ਹੈ। ਇੱਕ ਤਾਂ ਆਪਣੇ ਪੰਜਾਬੀ ਭਰਾਵਾਂ ਤੋਂ ਸਰਦਾਰੀ ਖੁੱਸ ਕੇ ਇਹਨਾਂ ਕੋਲ ਹੁਣ ਆ ਗਈ ਹੈ। ਖਾਸ ਕਰ ਕਈ ਪਿੰਡਾਂ ਵਿੱਚ ਇਹ ਪ੍ਰਵਾਸੀ ਸਰਪੰਚੀ ਅਤੇ ਪੰਚੀ ਉੱਪਰ ਕਾਬਜ਼ ਹੋ ਚੁੱਕੇ ਹਨ। ਕਈ ਸ਼ਹਿਰਾਂ ਵਿੱਚ ਤਾਂ ਇਹ ਐਮਸੀ ਤੱਕ ਵੀ ਬਣ ਚੁੱਕੇ ਹਨ। ਬਸ ਹੁਣ ਜਦੋਂ ਐਮਐਲਏ ਜਾਂ ਐਮਪੀ ਦੀਆਂ ਚੋਣਾਂ ਵੇਲੇ ਇਹ ਖੜ੍ਹੇ ਹੋ ਕੇ ਜਿੱਤ ਕੇ ਇਹਨਾਂ ਨੇ ਆਪਣੀ ਉਪਸਥਿਤੀ ਦਰਜ ਕਰਵਾਈ ਜਾਂ ਜਿੱਤ ਪ੍ਰਾਪਤ ਕੀਤੀ ਤਾਂ ਹੀ ਸਾਡੇ ਕੰਨ ਖੜ੍ਹੇ ਹੋਣਗੇ, ਨਹੀਂ ਤਾਂ ਅਸੀਂ ਹਮੇਸ਼ਾ ਵਾਂਗ ਉਦਾਸੀਨ ਜਿਹੇ ਹੋ ਕੇ ਬਸ ਸ਼ਮਸ਼ਾਨ ਵਾਲੀ ਚੁੱਪ ਧਾਰੀ ਬੈਠੇ ਰਹਾਂਗੇ। ਦੋਸਤੋ, ਬਹੁਤ ਹੀ ਯੋਜਨਾਬੱਧ ਤਰੀਕੇ ਨਾਲ ਇਹਨਾਂ ਨੂੰ ਪਿੰਡਾਂ, ਸ਼ਹਿਰਾਂ, ਕਸਬਿਆਂ ਦੇ ਨਜ਼ਦੀਕੀ ਪਿੰਡਾਂ ਵਿੱਚ ਵਸਾਇਆ ਜਾ ਰਿਹਾ ਹੈ। ਹੁਣ ਤਾਂ ਇਹਨਾਂ ਪਿੰਡਾਂ ਵਿੱਚ ਇਹਨਾਂ ਨੇ ਆਪਣੀਆਂ ਇਬਾਦਤਗਾਹਾਂ, ਮਸਜਿਦਾਂ, ਚਰਚਾਂ ਤੱਕ ਬਣਾ ਲਈਆਂ ਹਨ। ਦੋਸਤੋ, ਜਿਨ੍ਹਾਂ ਪੰਜਾਬੀ ਵੀਰਾਂ ਦੀ ਘਰ ਦੀ ਹਾਲਤ ਇਹਨਾਂ ਤੋਂ ਥੋੜ੍ਹੀ ਹਲਕੀ ਹੁੰਦੀ ਹੈ, ਇਹ ਉਹਨਾਂ ਪੰਜਾਬੀਆਂ ਨੂੰ ਆਪਣੀ ਜੁੱਤੀ ਦੀ ਨੋਕ ਦੇ ਉੱਪਰ ਰੱਖਦੇ ਹਨ, ਜਦੋਂ ਕਿ ਅਸੀਂ ਪੰਜਾਬੀ ਹਮੇਸ਼ਾ ਤੋਂ ਹੀ ਇਹਨਾਂ ਨਾਲ ਮਨੁੱਖੀ ਵਤੀਰਾ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਇਹਨਾਂ ਦਾ ਥੋੜ੍ਹਾ ਹੱਥ ਸੌਖਾ ਹੁੰਦੇ ਹੀ ਇਹਨਾਂ ਦਾ ਵਿਵਹਾਰ ਪੂਰੀ ਤਰ੍ਹਾਂ ਬਦਲ ਜਾਂਦਾ ਹੈ।
ਸ਼ਹਿਰਾਂ ਕਸਬਿਆਂ ਦੀ ਗੱਲ ਕਰੀਏ ਤਾਂ ਸਾਡੇ ਪਿੰਡਾਂ ਵਿੱਚ ਵੀ ਪੰਜਾਬੀਆਂ ਤੋਂ ਸਰਦਾਰੀ ਖੁੱਸਦੀ ਜਾ ਰਹੀ ਹੈ। ਕੁਝ ਤਾਂ ਦੋਸਤੋ ਕਹਿੰਦੇ ਕਹਾਂਦੇ ਸਰਦਾਰਾਂ, ਸੁੱਖੇ ਘਰਾਂ ਦੇ ਕਾਕੇ ਇਹ ਵਿਦੇਸ਼ਾਂ ਵਿੱਚ ਪੀਆਰ ਲੈ ਕੇ ਉੱਥੇ ਹੀ ਵਸ ਰਹੇ ਹਨ, ਜਿਸ ਕਰਕੇ ਪੰਜਾਬ ਦੇ ਮੂਲ ਨਿਵਾਸੀਆਂ ਦੀ ਗਿਣਤੀ ਘਟ ਰਹੀ ਹੈ। ਦੂਜਾ, ਇਹਨਾਂ ਦੀ ਗਿਣਤੀ ਪੰਜਾਬ ਦੇ ਪਿੰਡਾਂ ਵਿੱਚ ਲਗਾਤਾਰ ਵੱਧ ਰਹੀ ਹੈ। ਉੱਪਰੋਂ ਮਾਰ ਇਹ ਪੈ ਰਹੀ ਹੈ ਕਿ ਪ੍ਰਵਾਸੀ ਹੀ ਨਹੀਂ, ਸਾਡੇ ਆਪਣੇ ਹੀ ਸਮਾਜ ਦੇ ਲੋਕ ਕਨਵਰਟ ਹੋ ਰਹੇ ਹਨ। ਆਪਣੇ ਮੂਲ ਧਰਮ ਨੂੰ ਛੱਡ ਕੇ ਇਹ ਬੜੀ ਵੱਡੀ ਸੰਖਿਆ ਵਿੱਚ ਈਸਾਈ ਬਣਦੇ ਜਾ ਰਹੇ ਹਨ। ਈਸਾਈ ਬਣਨਾ ਮਤਲਬ ਜਿਨ੍ਹਾਂ ਦੀ ਆਸਥਾ, ਜਿਨ੍ਹਾਂ ਦੀ ਧਰਮ ਦੀ ਮਨੌਤ ਵਿਦੇਸ਼ਾਂ ਵਿੱਚ ਹੈ, ਭਾਰਤ ਜਾਂ ਭਾਰਤ ਦੇ ਲੋਕਾਂ ਦੀ ਇੱਥੋਂ ਦੀ ਸੰਸਕ੍ਰਿਤੀ ਨਾਲ ਉਹਨਾਂ ਦਾ ਬਿਲਕੁਲ ਵੀ ਲਗਾਵ ਨਹੀਂ ਹੈ, ਉਲਟਾ ਉਹਨਾਂ ਨਾਲ ਉਹਨਾਂ ਦਾ ਟਕਰਾਵ ਹੈ। ਜਦੋਂ ਕੋਈ ਧਰਮ ਪਰਿਵਰਤਨ ਕਰ ਲੈਂਦਾ ਹੈ ਦੋਸਤੋ, ਤਾਂ ਉਹ ਆਪਣੇ ਬਾਕੀ ਸਮਾਜ ਤੋਂ ਜਿੰਨੀ ਤੌਰ 'ਤੇ ਇੱਕ ਤਰ੍ਹਾਂ ਟੁੱਟ ਹੀ ਜਾਂਦਾ ਹੈ। ਆਪਣੇ ਭੈਣ ਭਰਾ, ਰਿਸ਼ਤੇਦਾਰ, ਗੁਆਂਢੀ ਸਭ ਉਸ ਨੂੰ ਪਰਾਏ ਲੱਗਣ ਲੱਗ ਪੈਂਦੇ ਹਨ। ਸਕੇ ਹੁੰਦੇ ਹਨ ਤਾਂ ਉਸਦੇ ਨਵੇਂ ਮਜ਼ਹਬ, ਉਸਦੇ ਨਵੇਂ ਰਿਲੀਜਨ ਵਿੱਚ ਉਸਦੇ ਆਪਣੇ ਜੋ ਨਵੇਂ ਧਾਰਮਿਕ ਭਰਾ ਹੁੰਦੇ ਹਨ, ਉਹੀ ਉਸਨੂੰ ਆਪਣੇ ਸਕੇ ਲੱਗਦੇ ਹਨ। ਬਾਕੀ ਉਸਦੇ ਮਾਂ ਜਾਏ ਜਾਂ ਹੋਰ ਲੋਕ ਉਸਨੂੰ ਬੇਗਾਨੇ ਹੀ ਲੱਗਦੇ ਹਨ। ਉਹ ਇਹਨਾਂ ਲੋਕਾਂ ਨੂੰ ਮੂਰਖ ਜਾਂ ਧਾਰਮਿਕ ਤੌਰ 'ਤੇ ਆਪਣੇ ਤੋਂ ਗਿਰੇ ਹੋਏ ਮੰਨਦਾ ਹੈ। ਇਹੋ ਜਿਹੇ ਲੋਕਾਂ ਨਾਲ ਸੰਬੰਧ ਰੱਖਣਾ ਬਸ ਉਸਦੀ ਮਜਬੂਰੀ ਹੋ ਜਾਂਦਾ ਹੈ। ਉਹ ਆਪਣੇ ਆਪ ਨੂੰ ਇਹਨਾਂ ਤੋਂ ਸ਼੍ਰੇਸ਼ਟ, ਖਾਸ ਸਮਝਣ ਲੱਗ ਪੈਂਦਾ ਹੈ, ਕਿਉਂਕਿ ਉਹ ਕਨਵਰਟ ਹੋ ਚੁੱਕਾ ਹੈ। ਇੰਜ ਉਹ ਆਪਣੇ ਹੀ ਸਮਾਜ ਤੋਂ, ਆਪਣੇ ਹੀ ਲੋਕਾਂ ਤੋਂ ਦੂਰ ਹੋ ਜਾਂਦਾ ਹੈ ਅਤੇ ਉਹਨਾਂ ਦਾ ਦੁਸ਼ਮਣ ਹੋ ਜਾਂਦਾ ਹੈ। ਦੋਸਤੋ, ਜੇ ਇਹੋ ਜਿਹੀ ਸਥਿਤੀ, ਇਹੋ ਸੋਚ ਨਾ ਹੋਵੇ ਤਾਂ ਕੌਣ ਕਿਸ ਨੂੰ ਮੰਨਦਾ ਹੈ, ਇਸ ਨਾਲ ਕੋਈ ਫਰਕ ਹੀ ਨਹੀਂ ਪੈਂਦਾ। ਇੱਕ ਵਿਦੇਸ਼ੀ ਸੋਚ, ਵਿਦੇਸ਼ੀ ਸੰਸਕ੍ਰਿਤੀ ਨੂੰ ਇੱਥੇ ਦੇ ਲੋਕਾਂ ਉੱਪਰ ਥੋਪਣਾ ਸਾਡੇ ਸਮਾਜ ਨੂੰ ਬਰਬਾਦ ਕਰਨਾ ਹੈ। ਇਸੇ ਲਈ ਇਹ ਕਨਵਰਜਨ ਦੋਸਤੋ ਬਹੁਤ ਮਾੜਾ ਹੈ। ਅਸੀਂ ਆਪਣੀਆਂ ਧਾਰਮਿਕ ਹੋਵੇ ਜਾਂ ਸਮਾਜਿਕ ਕਮੀਆਂ, ਉਹਨਾਂ ਦੇ ਉੱਪਰ ਚਿੰਤਨ ਅਤੇ ਸੁਧਾਰ ਲਗਾਤਾਰ ਕਰਦੇ ਰਹੇ ਹਾਂ। ਜੋ ਕੁਝ ਸਮਾਂ ਪਾ ਕੇ ਅਪ੍ਰਸੰਗਿਕ ਹੋ ਜਾਂਦਾ ਸੀ ਦੋਸਤੋ, ਉਸ ਨੂੰ ਕੋਈ ਨਾ ਕੋਈ ਸੁਧਾਰਕ ਆ ਕੇ ਹਟਾ ਹੀ ਦਿੰਦਾ ਸੀ। ਸਾਡੇ ਆਪਣੇ ਕੋਲ, ਸਾਡੇ ਆਪਣੇ ਸਮਾਜ ਵਿੱਚ ਬੜੇ ਹੀ ਧਾਰਮਿਕ ਪੁਰਖ ਰਹੇ ਹਨ, ਜਿਨ੍ਹਾਂ ਨੇ ਸਮਾਜ ਨੂੰ ਸਹੀ ਰਾਹ ਦਿਖਾਈ ਹੈ। ਹਰ ਯੁੱਗ ਵਿੱਚ ਕਦੇ ਦੋਸਤੋ ਰਾਮ ਅਤੇ ਕਦੇ ਕ੍ਰਿਸ਼ਨ ਅਤੇ ਹੁਣ ਦੇ ਸਮੇਂ ਵਿੱਚ ਗੁਰੂ ਨਾਨਕ ਸੱਚਾ ਪਾਤਸ਼ਾਹ। ਸਿੱਖ ਗੁਰੂਆਂ ਨੇ ਜੋ ਕੁਝ ਸਮੇਂ ਦੇ ਅਨੁਸਾਰ ਨਾਲ ਸਾਨੂੰ ਬਖਸ਼ਿਆ ਹੈ, ਸਾਡੇ ਲਈ ਬੈਸਟ ਹੈ। ਜੋ ਵਿਚਾਰਧਾਰਾ, ਜਿਹੜੀ ਆਈਡੀਓਲੋਜੀ ਸਾਨੂੰ ਸਾਡੇ ਸਮਾਜ ਨੂੰ ਦਿੱਤੀ ਹੈ ਉਹਨਾਂ ਨੇ, ਉਹ ਉਸ ਨਾਲੋਂ ਕਿਤੇ ਵਧੀਆ ਹੈ ਜੋ ਇਹ ਇਸਲਾਮੀ ਜਾਂ ਈਸਾਈ ਮਤ ਵਾਲੇ ਇੱਥੇ ਆ ਕੇ ਪ੍ਰਚਾਰ ਕਰਦੇ ਹਨ। ਬਾਕੀ ਦੋਸਤੋ, ਬਾਣੀ ਵਿੱਚ ਸੱਚ, ਜੀਵਨ ਜਾਚ ਸਭ ਕੁਝ ਤਾਂ ਹੈ। ਗੁਰਬਾਣੀ ਸਭ ਲਈ ਹੈ। ਸਿੱਖ ਗੁਰਬਾਣੀ ਸਿਰਫ ਸਿੱਖਾਂ ਲਈ ਹੀ ਨਹੀਂ, ਜੋ ਗੁਰੂ ਘਰ ਪ੍ਰਤੀ ਸ਼ਰਧਾ ਰੱਖਦਾ ਹੈ, ਗੁਰੂਆਂ ਪ੍ਰਤੀ ਸਤਿਕਾਰ ਰੱਖਦਾ ਹੈ, ਉਸ ਕੋਲ ਬਾਣੀ ਵਿੱਚੋਂ ਪ੍ਰਾਪਤ ਕਰਨ ਲਈ ਬਹੁਤ ਕੁਝ ਹੈ। ਭਾਰਤ ਦੇ ਬਹੁਤ ਸਾਰੇ ਖਿੱਤਿਆਂ ਦੇ ਸਾਧੂ ਸੰਤ ਮਹਾਤਮਾਵਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਭਗਤ ਸੈਨ ਜੀ, ਭਗਤ ਰਵਿਦਾਸ ਜੀ, ਕਬੀਰ ਜੀ, ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਪਰ ਫਿਰ ਵੀ ਜੇ ਇਹਨਾਂ ਨੂੰ ਛੱਡ ਕੇ ਸਾਡੇ ਲੋਕ ਇਹਨਾਂ ਦੇ ਉਪਦੇਸ਼ ਛੱਡ ਕੇ ਵਿਦੇਸ਼ੀ ਰਿਲੀਜਨ, ਉਹਨਾਂ ਦਾ ਮਜ਼ਹਬ ਉਹ ਅਪਣਾ ਰਹੇ ਹਨ, ਤਾਂ ਦੋਸਤੋ ਇਹ ਬਹੁਤ ਸ਼ਰਮਨਾਕ ਹੈ। ਭਾਰਤ ਦੇ ਬਹੁਤ ਸਾਰੇ ਹਿੱਸਿਆਂ ਵਿੱਚ ਲੋਕ ਈਸਾਈ ਬਣਨ ਦੇ ਨਾਲ ਨਾਲ ਇਸਲਾਮੀ ਵੀ ਬਣਦੇ ਜਾ ਰਹੇ ਹਨ, ਪਰ ਦੋਸਤੋ ਪੰਜਾਬ ਵਿੱਚ ਬਹੁਤੇ ਲੋਕ ਈਸਾਈ ਹੀ ਬਣਦੇ ਜਾ ਰਹੇ ਹਨ। ਮੁਸਲਮਾਨਾਂ ਵੱਲ ਉਹਨਾਂ ਦਾ ਝੁਕਾਅ ਬਸ ਇੱਥੋਂ ਤੱਕ ਹੈ ਕਿ ਉਹ ਇਸਲਾਮ ਵੱਲ, ਜੀ ਹਾਂ, ਇਸਲਾਮ ਵੱਲ ਪਹਿਲੀ ਪੌੜੀ, ਪਹਿਲਾ ਪੈਰ ਪੀਰਾਂ ਕਬਰਾਂ ਨੂੰ ਪੂਜਣਾ, ਉੱਥੋਂ ਤੱਕ ਹੀ ਹਾਲੇ ਤੱਕ ਸੀਮਿਤ ਹਨ। ਸਾਡੇ ਪੰਜਾਬ ਦੇ ਲੋਕ ਦੋਸਤੋ ਈਸਾਈ ਕਿਉਂ ਬਣਦੇ ਜਾ ਰਹੇ ਹਨ? ਇਸ ਦੇ ਕੁਝ ਪ੍ਰਮੁੱਖ ਕਾਰਨਾਂ ਬਾਰੇ ਜਾਣਕਾਰੀ ਪ੍ਰਾਪਤ ਕਰਦੇ ਹਾਂ। ਇਹ ਸਾਰਾ ਐਕਸਪੀਰੀਅੰਸ ਮਾਝੇ ਦੇ ਪਿੰਡਾਂ ਸ਼ਹਿਰਾਂ ਵਿੱਚ ਜੋ ਕੁਝ ਹੋ ਰਿਹਾ ਹੈ ਉਸ ਦੇ ਆਧਾਰ ਦੇ ਉੱਪਰ ਹੈ। ਬਾਕੀ ਪੰਜਾਬ ਵਿੱਚ ਵੀ ਤਾਂ ਦੋਸਤੋ ਇਹੋ ਕੁਝ ਚੱਲ ਰਿਹਾ ਹੋਵੇਗਾ। ਦੋਸਤੋ, ਈਸਾਈ ਬਣ ਕੌਣ ਰਿਹਾ ਹੈ? ਸਾਡੇ ਸਮਾਜ ਦਾ ਉਹ ਵਰਗ ਜਿਸ ਨੂੰ ਅਸੀਂ ਦਲਿਤ ਵਰਗ ਕਹਿ ਲੈਂਦੇ ਹਾਂ, ਉਸ ਸਮਾਜ ਦੇ ਲੋਕ ਹੀ ਬਹੁਤੇ ਕਨਵਰਟ ਹੋ ਰਹੇ ਹਨ। ਇੱਕਾ ਦੁੱਕਾ ਜਾਂ ਬਹੁਤ ਘੱਟ ਜੱਟ ਕਮਿਊਨਿਟੀ ਵਿੱਚੋਂ ਵੀ ਕੁਝ ਲੋਕ ਕਨਵਰਟ ਹੋ ਕੇ ਈਸਾਈ ਬਣੇ ਹਨ। ਪਰ ਦੋਸਤੋ, ਬਹੁਸੰਖਿਅਕ ਆਬਾਦੀ ਜਾਂ ਇੰਝ ਕਹਿ ਲਈਏ ਪਚਾਨਵੇਂ ਪਰਸੈਂਟ ਲੋਕ ਉਹ ਹਨ ਜੋ ਦਲਿਤ ਭਾਈਚਾਰੇ ਨਾਲ ਸੰਬੰਧ ਰੱਖਦੇ ਹਨ। ਆਖਰ ਇਹ ਲੋਕ ਕਨਵਰਟ ਕਿਉਂ ਹੋ ਰਹੇ ਹਨ? ਤਾਂ ਦੋਸਤੋ, ਇਸ ਦਾ ਸਭ ਤੋਂ ਵੱਡਾ ਅਤੇ ਅਹਿਮ ਕਾਰਨ ਹੈ ਇਨਫੀਰੀਅਰਿਟੀ ਕੰਪਲੈਕਸ। ਜੀ ਹਾਂ, ਇਨਫੀਰੀਅਰਿਟੀ ਕੰਪਲੈਕਸ, ਹੀਨ ਭਾਵਨਾ। ਇਹਨਾਂ ਵਿੱਚ ਹੀਨ ਭਾਵਨਾ ਕੁੱਟ-ਕੁੱਟ ਕੇ ਭਰੀ ਗਈ ਹੈ ਪਿਛਲੇ ਕਈ ਦਸ਼ਕਾਂ ਤੋਂ। ਇਹਨਾਂ ਨੂੰ ਆਪਣੇ ਆਪ ਤੋਂ ਆਪਣੀ ਜਾਤ ਹੋਣ ਕਰਕੇ ਇੰਨੀ ਹੀਨ ਭਾਵਨਾ ਮਹਿਸੂਸ ਹੁੰਦੀ ਹੈ ਕਿ ਇਹ ਝੱਟ ਹੀ ਉਸ ਨੂੰ ਛੱਡਣ ਲਈ ਤਿਆਰ ਹੋ ਜਾਂਦੇ ਹਨ। ਦੋਸਤੋ, ਇਹਨਾਂ ਨੂੰ ਰਵਿਦਾਸ ਨਹੀਂ ਦਿਸਦਾ, ਇਹਨਾਂ ਨੂੰ ਬਨਾਰਸ ਵਿੱਚ ਉਹਨਾਂ ਨੂੰ ਮਿਲਦਾ ਹੋਇਆ ਸਨਮਾਨ ਨਹੀਂ ਦਿਸਦਾ। ਮੀਰਾਬਾਈ ਰਾਜਪੂਤ ਰਾਜੇ ਦੀ ਧੀ, ਉਸ ਦਾ ਗੁਰੂ ਰਵਿਦਾਸ ਜੀ ਦੀ ਝੌਂਪੜੀ ਵਿੱਚ ਆ ਕੇ ਉਹਨਾਂ ਨੂੰ ਗੁਰੂ ਧਾਰਨ ਕਰਨਾ, ਉਹਨਾਂ ਨੂੰ ਸ਼ੀਸ਼ ਝੁਕਾਉਣਾ, ਉਹ ਇਹਨਾਂ ਨੂੰ ਨਹੀਂ ਦਿਸਦਾ। ਬਸ ਇਹਨਾਂ ਨੂੰ ਦਿਸਦਾ ਹੈ ਛੂਆ ਛਾਤ। ਵਾਲਮੀਕੀ ਦੇ ਘਰ ਸੀਤਾ ਮਾਤਾ ਦਾ ਰਹਿਣਾ, ਭਗਵਾਨ ਰਾਮ ਦੇ ਬੱਚਿਆਂ ਲਵ ਕੁਸ਼ ਦਾ ਵਾਲਮੀਕੀ ਜੀ ਦੇ ਘਰ ਆਸ਼ਰਮ ਵਿੱਚ ਰਹਿਣਾ, ਖਾਣਾ ਪੀਣਾ, ਪੜ੍ਹਨਾ, ਸੀਤਾ ਜੀ ਦਾ ਵਾਲਮੀਕੀ ਜੀ ਨੂੰ ਆਪਣੇ ਪਿਤਾ ਬਰਾਬਰ ਮੰਨਣਾ, ਇਹਨਾਂ ਨੂੰ ਇਹ ਕੁਝ ਵੀ ਨਹੀਂ ਦਿਸਦਾ। ਬਸ ਝੂਠੀ ਛੂਆਛਾਤ ਉਹੀ ਇਹਨਾਂ ਨੂੰ ਦਿਖਾਈ ਅਤੇ ਪ੍ਰਚਾਰੀ ਜਾਂਦੀ ਹੈ। ਇਹਨਾਂ ਨੂੰ ਦਿਸਦਾ ਹੈ ਉਹ ਜੋ ਕਮਿਊਨਿਸਟ ਵਿਦਵਾਨਾਂ ਨੇ ਅਖੌਤੀ ਹਿਸਟਰੀ ਦੇ ਨਾਂ ਦੇ ਉੱਪਰ ਸਾਡੀਆਂ ਧਾਰਮਿਕ ਪੁਸਤਕਾਂ ਰਾਹੀਂ ਇਹਨਾਂ ਨੂੰ ਪੜ੍ਹਾਇਆ ਹੈ। ਬਸ ਉਹ ਪੜ੍ਹ ਸੁਣ ਕੇ ਇਹ ਆਪਣੇ ਆਪ ਨੂੰ ਬਹੁਤ ਹੀ ਆਪਣੇ ਆਰਥਿਕ ਹਾਲਾਤਾਂ ਕਰਕੇ ਵੀ ਇਹ ਇਨਫੀਰੀਅਰਿਟੀ ਕੰਪਲੈਕਸ ਵਿੱਚ ਆ ਜਾਂਦੇ ਹਨ। ਦੋਸਤੋ, ਇਹਨਾਂ ਦਾ ਇਹੋ ਇਨਫੀਰੀਅਰਿਟੀ ਕੰਪਲੈਕਸ ਉਹਨਾਂ ਨੂੰ ਆਪਣਾ ਮੂਲ ਧਰਮ ਛੱਡ ਕੇ ਈਸਾਈ ਬਣਨ ਵੱਲ ਪ੍ਰੇਰਦਾ ਹੈ। ਜੇ ਉਹਨਾਂ ਦੇ ਮਨਾਂ ਵਿੱਚ ਦੋਸਤੋ ਰਵਿਦਾਸ ਜੀ, ਵਾਲਮੀਕ ਜੀ ਪ੍ਰਤੀ ਵਿਸ਼ਵਾਸ ਹੋਵੇ, ਉਹਨਾਂ ਪ੍ਰਤੀ ਸ਼ਰਧਾ ਹੋਵੇ, ਉਹਨਾਂ ਪ੍ਰਤੀ ਕੁਝ ਸਨਮਾਨ ਹੋਵੇ, ਇਹ ਉਹਨਾਂ ਦੀਆਂ ਲਿਖਤਾਂ, ਬਾਣੀ, ਗ੍ਰੰਥ ਪੜ੍ਹਦੇ ਹੋਣ ਤਾਂ ਇਹ ਕਦੇ ਵੀ ਕਨਵਰਟ ਨਾ ਹੋਣ। ਪਰ ਇਹਨਾਂ ਨੂੰ ਬਾਕੀ ਸਮਾਜ ਤੋਂ ਤੋੜਨ ਲਈ ਕਦੇ ਬ੍ਰਾਹਮਣ ਇਹਨਾਂ ਦਾ ਦੁਸ਼ਮਣ, ਕਦੇ ਜੱਟ ਇਹਨਾਂ ਦਾ ਦੁਸ਼ਮਣ, ਇਹ ਯੋਜਨਾਬੱਧ ਤਰੀਕੇ ਨਾਲ ਪੜ੍ਹਾਇਆ ਅਤੇ ਪ੍ਰਚਾਰਿਆ ਜਾਂਦਾ ਹੈ। ਜਦੋਂ ਕਿ ਦੋਸਤੋ ਜੱਟ ਹੋਵੇ ਜਾਂ ਬ੍ਰਾਹਮਣ, ਸਭ ਆਪਣੇ ਆਪਣੀਆਂ ਕਮਾ ਕੇ ਖਾਣ ਵਿੱਚ ਵਿਸ਼ਵਾਸ ਰੱਖਦੇ ਹਨ। ਨਫ਼ਰਤ ਲਈ ਖਾਸ ਕਰਕੇ ਅੱਜ ਦੇ ਦੌਰ ਵਿੱਚ ਕਿਸੇ ਕੋਲ ਸਮਾਂ ਹੀ ਕਿੱਥੇ ਹੈ। ਬਸ ਇੱਕਾ ਦੁੱਕਾ ਘਟਨਾਵਾਂ ਨੂੰ ਹਾਈਲਾਈਟ ਕਰਕੇ ਬਹੁਤ ਵੱਡਾ ਬਣਾ ਕੇ ਸਮਾਜ ਵਿੱਚ ਪੇਸ਼ ਕਰ ਦਿੱਤਾ ਜਾਂਦਾ ਹੈ। ਇੰਜ ਇਨਫੀਰੀਅਰਿਟੀ ਕੰਪਲੈਕਸ ਦੇ ਮਾਰੇ ਹੋਏ, ਹੀਨ ਭਾਵਨਾ ਦੇ ਮਾਰੇ ਹੋਏ ਬਹੁਤੇ ਦਲਿਤ ਭਾਈਚਾਰੇ ਦੇ ਲੋਕ ਕਨਵਰਜਨ ਕਰ ਲੈਂਦੇ ਹਨ। ਪਰ ਹੁੰਦਾ ਕੀ ਹੈ ਦੋਸਤੋ, ਆਪਣੇ ਭਰਾਵਾਂ ਤੋਂ ਵੀ ਇਹ ਲੋਕ ਜਾਂਦੇ ਹਨ ਅਤੇ ਨਵੀਂ ਕਮਿਊਨਿਟੀ ਉੱਥੇ ਕਿਹੜਾ ਦੋਸਤੋ ਇੰਗਲੈਂਡ ਦੇ ਸ਼ਾਹੀ ਪਰਿਵਾਰਾਂ ਦੇ ਇਹਨਾਂ ਨੂੰ ਰਿਸ਼ਤੇ ਹੋਣ ਲੱਗ ਪੈਂਦੇ ਹਨ। ਬਸ ਇੱਥੇ ਰਹਿ ਕੇ ਇਹ ਆਪਣੇ ਹੀ ਸਮਾਜ ਪ੍ਰਤੀ ਜ਼ਹਿਰ ਘੋਲਦੇ ਰਹਿੰਦੇ ਹਨ ਆਪਣੇ ਦਿਲਾਂ ਵਿੱਚ। ਦੋਸਤੋ, ਇਲੈਕਸ਼ਨ ਵੇਲੇ ਵੀ ਇਹ ਸਭ ਕਿਸੇ ਸਿੱਖ ਜਾਂ ਸੱਚੇ ਹਿੰਦੂ ਉਮੀਦਵਾਰ ਨੂੰ ਵੋਟ ਨਹੀਂ ਕਰਦੇ ਜੋ ਇਹਨਾਂ ਦਾ ਭਲਾ ਕਰ ਸਕਦਾ ਹੋਵੇ, ਇਹਨਾਂ ਦਾ ਸਕਾ ਹੋਵੇ।
ਇਹ ਉਸ ਨੂੰ ਵੋਟ ਕਰਦੇ ਹਨ ਜੋ ਇਹਨਾਂ ਦੇ ਕਨਵਰਜਨ ਵਿੱਚ ਮਦਦਗਾਰ ਹੋ ਸਕਦਾ ਹੋਵੇ। ਉਸੇ ਪਾਰਟੀ ਦੇ ਉਮੀਦਵਾਰ ਨੂੰ ਇਹ ਵੋਟ ਕਰਦੇ ਹਨ। ਇਹਨਾਂ ਲਈ ਤਾਂ ਦੋਸਤੋ ਸਾਡਾ ਦੇਸ਼, ਸਾਡਾ ਸਮਾਜ ਜਾਵੇ ਖੂਹ ਵਿੱਚ, ਇਹ ਸਥਿਤੀ ਹੁੰਦੀ ਹੈ। ਦੋਸਤੋ, ਕਨਵਰਜਨ ਦਾ ਦੂਜਾ ਵੱਡਾ ਕਾਰਨ, ਕਨਵਰਜਨ ਦਾ ਇਨਫੀਰੀਅਰਿਟੀ ਕੰਪਲੈਕਸ ਤੋਂ ਇਲਾਵਾ ਦੂਜਾ ਵੱਡਾ ਕਾਰਨ ਹੈ ਲਾਲਚ। ਜੀ ਹਾਂ, ਲਾਲਚ। ਦੋਸਤੋ, ਦਲਿਤ ਭਾਈਚਾਰੇ ਵਿੱਚੋਂ ਜਿਹੜੇ ਲੋਕ ਕਨਵਰਟ ਹੁੰਦੇ ਹਨ, ਉਹਨਾਂ ਦੀ ਆਰਥਿਕ ਹਾਲਾਤ ਕੀ ਹੁੰਦੀ ਹੈ, ਇਹ ਸਭ ਨੂੰ ਪਤਾ ਹੈ। ਪਰਮਾਤਮਾ ਯੀਸ਼ੂ ਉਹਨਾਂ 'ਤੇ ਕਿਰਪਾ ਕਰੇਗਾ, ਉਹ ਮਾਲੋ ਮਾਲ ਧਨਾਢ ਹੋ ਜਾਣਗੇ, ਉਹਨਾਂ ਦੇ ਦੁੱਖ ਕੱਟੇ ਜਾਣਗੇ। ਬਾਕੀ ਦੋਸਤੋ, ਇਸ ਤੋਂ ਇਲਾਵਾ ਉਹਨਾਂ ਦੇ ਬੱਚਿਆਂ ਨੂੰ ਈਸਾਈ ਸਕੂਲਾਂ ਵਿੱਚ ਦਾਖਲਾ, ਮੁਫਤ ਸਿੱਖਿਆ ਤੱਕ ਦੀਆਂ ਸਹੂਲਤਾਂ ਦਾ ਲਾਲਚ ਦਿੱਤਾ ਜਾਂਦਾ ਹੈ। ਈਸਾਈ ਹਸਪਤਾਲਾਂ ਵਿੱਚ ਵੀ ਇਹਨਾਂ ਨੂੰ ਇਲਾਜ ਵੇਲੇ ਪੂਰੀ ਤਰਜੀਹ ਦਿੱਤੀ ਜਾਂਦੀ ਹੈ। ਇਸ ਤੋਂ ਇਲਾਵਾ ਦੋਸਤੋ, ਇਹਨਾਂ ਦੀਆਂ ਕੁਝ ਸੰਸਥਾਵਾਂ ਵਿੱਚ ਨੌਕਰੀਆਂ, ਛੋਟੀ ਮੋਟੀ ਆਰਥਿਕ ਮਦਦ, ਇਹਨਾਂ ਲਾਲਚਾਂ ਕਰਕੇ ਵੀ ਦਲਿਤ ਭਾਈਚਾਰਾ ਕਨਵਰਜਨ ਲਈ ਝੱਟ ਹੀ ਤਿਆਰ ਹੋ ਜਾਂਦਾ ਹੈ। ਇਸ ਤੋਂ ਇਲਾਵਾ ਦੋਸਤੋ, ਤੀਜਾ ਪ੍ਰਮੁੱਖ ਕਾਰਨ ਹੈ ਚਮਤਕਾਰ। ਜੀ ਹਾਂ, ਚਮਤਕਾਰ। ਚਮਤਕਾਰ ਲੋਕਾਂ ਨੂੰ ਬਹੁਤ ਹੀ ਆਕਰਸ਼ਿਤ ਕਰਦਾ ਹੈ, ਖਾਸ ਕਰਕੇ ਸਾਡੇ ਦਲਿਤ ਭਾਈਚਾਰੇ ਨੂੰ। ਹਿੰਦੂ ਮਤ ਵਿੱਚ ਤਾਂ ਥੋੜ੍ਹਾ ਬਹੁਤ ਚਮਤਕਾਰ ਹੈ ਦੋਸਤੋ, ਚੌਂਕੀ ਆਦਿ ਦੇਣਾ, ਸਿਰ ਘੁਮਾਉਣੇ ਹਿੰਦੂ ਮਤ ਦੀਆਂ ਕਈ ਰਿਵਾਇਤਾਂ ਹਨ, ਪਰ ਸਿੱਖੀ ਸਿੱਖੀ ਵਿੱਚ ਤਾਂ ਚਮਤਕਾਰ ਪੂਰੀ ਤਰ੍ਹਾਂ ਮਨ੍ਹਾ ਹੈ। ਪਰ ਦੋਸਤੋ, ਈਸਾਈਆਂ ਦੀਆਂ ਚੰਗਿਆਈ ਸਭਾਵਾਂ, ਉਹਨਾਂ ਵਿੱਚ ਕੀ ਹੁੰਦਾ ਹੈ, ਤੁਸੀਂ ਵੇਖਿਆ ਸੁਣਿਆ ਹੀ ਹੋਵੇਗਾ। ਇਹਨਾਂ ਦੇ ਪਾਸਟਰ ਹਜ਼ਾਰਾਂ ਲੋਕਾਂ ਦੀ ਭੀੜ ਵਿੱਚ ਚਮਤਕਾਰ, ਹੱਥ ਦੀ ਸਫਾਈ, ਡਰਾਮਾ ਵਿਖਾਉਣ ਦੀ ਕਲਾਬਾਜ਼ੀ ਦਿਖਾਉਂਦੇ ਹਨ। ਭੋਲੇ ਲੋਕ ਚਮਤਕਾਰ ਤੋਂ ਪ੍ਰਭਾਵਿਤ ਹੋ ਜਾਂਦੇ ਹਨ।
हाँ, मुझे डरा रही है, मुझे डरा रही है, डरा लाइव में डरा के दिखा दे। उधर डराना, उधर डराना। और ये तेरी बहन बोल नहीं सकती थी,
नहीं बोल सकती थी।
हालेलुया।
ਮੇਰਾ ਯਿਸੂ ਯਿਸੂ ਮੇਰਾ ਯਿਸੂ ਯਿਸੂ।
हाँ हाँ बेटे, अभी क्या हुआ, अभी क्या हुआ?
बोलने लगी।
ਭੋਲੇ ਭਾਲੇ ਲੋਕ ਚਮਤਕਾਰ ਮੰਨ ਕੇ ਇਸ ਤੋਂ ਪ੍ਰਭਾਵਿਤ ਹੁੰਦੇ ਹਨ। ਜਦੋਂ ਦੋਸਤੋ ਇਹਨਾਂ ਸਭਾਵਾਂ ਵਿੱਚ ਇਹ ਡਰਾਮਾ ਕੀਤਾ ਜਾਂਦਾ ਹੈ ਕਿ ਗੂੰਗੇ ਲੋਕ ਬੋਲਣ ਲੱਗ ਪੈਂਦੇ ਹਨ, ਲੰਗੜੇ ਲੋਕ ਤੁਰਨ ਲੱਗ ਪੈਂਦੇ ਹਨ, ਕੈਂਸਰ ਅਤੇ ਏਡਜ਼ ਵਰਗੀਆਂ ਲਾਇਲਾਜ ਬਿਮਾਰੀਆਂ ਉਹਨਾਂ ਦਾ ਇਹਨਾਂ ਦੀ ਸ਼ਰਨ ਵਿੱਚ ਆ ਕੇ ਇਲਾਜ ਹੋ ਕੇ ਠੀਕ ਹੋ ਜਾਣਾ, ਇਹੋ ਜਿਹੇ ਝੂਠੇ ਚਮਤਕਾਰ, ਫਿਰ ਇਹ ਦਲਿਤ ਸਮਾਜ ਦੇ ਘੱਟ ਪੜ੍ਹੇ ਲਿਖੇ ਹੋਏ ਲੋਕ ਕਨਵਰਜਨ ਵੱਲ ਕਿਉਂ ਨਾ ਜਾਣ? ਦੋਸਤੋ, ਜਦੋਂ ਇਹੋ ਜਿਹੀਆਂ ਲਾਇਲਾਜ ਬਿਮਾਰੀਆਂ ਤੱਕ ਦਾ ਇਲਾਜ ਸਿਰਫ ਇਹਨਾਂ ਦੀ ਸ਼ਰਨ ਵਿੱਚ ਜਾ ਕੇ ਈਸਾਈ ਬਣਨ ਤੇ ਹੀ ਹੋ ਸਕਦਾ ਹੈ, ਤਾਂ ਇਹ ਲੋਕ ਪ੍ਰਭਾਵਿਤ ਹੋ ਕੇ ਈਸਾਈ ਬਣ ਹੀ ਜਾਂਦੇ ਹਨ। ਇੰਜ ਚਮਤਕਾਰ ਵੀ ਵੱਡਾ ਕਾਰਨ ਹੈ ਦਲਿਤਾਂ ਦੇ ਕਨਵਰਜਨ ਦਾ। ਰੱਬ ਦੀ ਰਜ਼ਾ ਵਿੱਚ ਰਹਿਣਾ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ ਦੋਸਤੋ। ਦੋਸਤੋ, ਇਹਨਾਂ ਦੇ ਕਨਵਰਜਨ ਦਾ ਇੱਕ ਅਹਿਮ ਕਾਰਨ ਇਹਨਾਂ ਦੇ ਸਮਾਜਿਕ ਹਾਲਾਤ ਵੀ ਹੁੰਦੇ ਹਨ। ਜੇ ਤੁਸੀਂ ਨਹੀਂ ਮੰਨਦੇ ਤਾਂ ਇੱਕ ਵਾਰੀ ਆਪਣੇ ਆਲੇ ਦੁਆਲੇ ਝਾਤੀ ਮਾਰੋ, ਖਾਸ ਕਰਕੇ ਕਨਵਰਟ ਹੋਏ ਲੋਕਾਂ ਵੱਲ, ਜਿਨ੍ਹਾਂ ਦੀ ਰੋਜੀ ਰੋਟੀ ਚੰਗੀ ਚੱਲਦੀ ਹੈ, ਸੋਹਣੀ ਰਜਵੀਂ ਰੋਟੀ ਖਾਂਦੇ ਹਨ, ਉਹ ਨਾ ਦੇ ਬਰਾਬਰ ਜਾਂ ਬਹੁਤ ਘੱਟ ਕਨਵਰਟ ਹੁੰਦੇ ਹਨ। ਜਿਨ੍ਹਾਂ ਦੇ ਘਰਾਂ ਦੀ ਮਿਹਨਤ ਕਰਕੇ ਠੀਕ ਠਾਕ ਰੋਟੀ ਚੱਲ ਰਹੀ ਹੁੰਦੀ ਹੈ, ਉਹਨਾਂ ਦੇ ਮਨਾਂ ਵਿੱਚ ਇਹ ਭਾਵ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਉਹ ਬਾਕੀਆਂ ਤੋਂ ਬਹੁਤ ਪਿਛੜੇ ਹੋਏ ਹਨ। ਜੱਟ, ਵਪਾਰੀ ਜਾਂ ਬਾਕੀ ਉਹਨਾਂ ਦੇ ਸ਼ੋਸ਼ਕ ਹੀ ਹਨ। ਇੱਕ ਦੂਜੇ ਤੋਂ ਦੂਰੀ ਜਾਂ ਫਰਕ ਆਰਥਿਕ ਹਾਲਾਤ ਕਰਕੇ ਹੁੰਦਾ ਹੈ ਦੋਸਤੋ।
ਉਸ ਨੂੰ ਇਹ ਸਮਾਜਿਕ ਬੁਰਾਈ ਕਰਕੇ ਦਲਿਤਾਂ ਮੂਹਰੇ ਪੇਸ਼ ਕਰਦੇ ਹਨ। ਉਹਨਾਂ ਦੇ ਮਨਾਂ ਵਿੱਚ ਬਾਕੀ ਸਮਾਜ ਪ੍ਰਤੀ ਘ੍ਰਿਣਾ ਪੈਦਾ ਕੀਤੀ ਜਾਂਦੀ ਹੈ। ਦੋਸਤੋ, ਜੇ ਆਰਥਿਕ ਹਾਲਾਤ ਆਪਣੇ ਘਰਾਂ ਵਿੱਚ ਹੀ ਠੀਕ ਨਾ ਹੋਣ ਤਾਂ ਸਾਡੇ ਆਪਣੇ ਹੀ ਸਕੇ ਭੈਣ ਭਰਾ ਸ਼ਰੀਕ ਸਾਨੂੰ ਉਹ ਲਾਗੇ ਨਹੀਂ ਲੱਗਣ ਦਿੰਦੇ। ਫਿਰ ਸਾਡੇ ਸਮਾਜ ਵਿੱਚ ਅੱਡ ਅੱਡ ਬਰਾਦਰੀਆਂ, ਉਹਨਾਂ ਦਾ ਕੀ ਕਹਿਣਾ ਦੋਸਤੋ। ਦੋਸਤੋ, ਇਹਨਾਂ ਕਾਰਨਾਂ ਤੋਂ ਇਲਾਵਾ ਇੱਕ ਹੋਰ ਵੀ ਕਾਰਨ ਹੈ ਜਿਸ ਕਰਕੇ ਪੰਜਾਬ ਵਿੱਚ ਕਨਵਰਜਨ ਹੋ ਰਿਹਾ ਹੈ। ਉਹ ਹੈ ਦੋਸਤੋ ਸਥਾਪਿਤ ਧਿਰਾਂ ਦੀ ਕਮਜ਼ੋਰੀ। ਜੀ ਹਾਂ, ਪੰਜਾਬ ਵਿੱਚ ਸਥਾਪਿਤ ਧਿਰਾਂ ਜਿਵੇਂ ਪੰਜਾਬ ਵਿੱਚ ਐਸ ਜੀ ਪੀ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇੱਕ ਸ਼੍ਰੋਮਣੀ ਸਿੱਖ ਸੰਸਥਾ। ਇਸ ਤੋਂ ਇਲਾਵਾ ਦੋਸਤੋ ਇਸ ਤੋਂ ਇਲਾਵਾ ਦੋਸਤੋ ਪੰਜਾਬ ਵਿੱਚ ਸਿੱਖਾਂ ਦੀ ਅਗਵਾਈ ਦਾ ਦਾਅਵਾ ਕਰਨ ਵਾਲਾ, ਪੰਜਾਬੀਆਂ ਦੀ ਅਗਵਾਈ ਦਾ ਦਾਅਵਾ ਕਰਨ ਵਾਲਾ ਸ਼੍ਰੋਮਣੀ ਅਕਾਲੀ ਦਲ, ਇਹ ਆਪਣੇ ਉਦੇਸ਼ ਵਿੱਚ ਲਗਭਗ ਨਾਕਾਮਯਾਬ ਹੀ ਰਹੇ ਹਨ। ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਸ਼੍ਰੋਮਣੀ ਅਕਾਲੀ ਦਲ ਨੂੰ ਸਪੋਰਟ ਕਰਨ ਵਾਲੀ ਇੱਕ ਸੰਸਥਾ ਬਣ ਕੇ ਹੀ ਰਹਿ ਗਈ ਹੈ। ਦੋਸਤੋ, ਜਿਵੇਂ ਪੰਜਾਬ ਵਿੱਚ ਰੋਹਿੰਗੀਆਂ ਜਾਂ ਮੁਸਲਮਾਨਾਂ ਦੀ ਗਿਣਤੀ ਵੱਧ ਰਹੀ ਹੈ, ਇਸ ਨੂੰ ਕੌਣ ਰੋਕ ਸਕਦਾ ਹੈ? ਜਰਾ ਸੋਚੋ। ਇੱਕ ਸਥਾਪਿਤ ਧਿਰ ਹੀ, ਇਹ ਸਥਾਪਿਤ ਧਿਰਾਂ ਹੀ ਇਹਨਾਂ ਨੂੰ ਸਖਤੀ ਨਾਲ ਵਿਰੋਧ ਕਰਕੇ ਰੋਕ ਜਾਂ ਕੰਟਰੋਲ ਕਰ ਸਕਦੇ ਹਨ, ਲੋਕਾਂ ਨੂੰ ਇਹ ਜਾਗਰਤ ਕਰ ਸਕਦੇ ਹਨ। ਦੋਸਤੋ, ਜਦੋਂ ਬਾਹਰੋਂ ਆਇਆਂ ਨੂੰ ਕੰਟਰੋਲ ਨਹੀਂ ਕਰਦੇ ਤਾਂ ਇਹਨਾਂ ਦੀ ਗਿਣਤੀ ਲਗਾਤਾਰ ਵੱਧਦੀ ਹੀ ਜਾਂਦੀ ਹੈ। ਹੌਲੀ ਹੌਲੀ ਅਜਿਹੀ ਸਟੇਜ ਪੰਜਾਬ ਵਿੱਚ ਆ ਹੀ ਜਾਣੀ ਹੈ ਕਿ ਇਹਨਾਂ ਨੇ ਸਾਡੇ ਉੱਪਰ ਭਾਰੀ ਹੋ ਜਾਣਾ ਹੈ। ਫਿਰ ਪੰਜਾਬ ਵਿੱਚ ਕੀ ਹੋਵੇਗਾ ਦੋਸਤੋ? ਜੋ ਕੁਝ ਵੈਸਟ ਬੰਗਾਲ ਜਾਂ ਹੋਰ ਥਾਵਾਂ ਤੇ ਹੋ ਰਿਹਾ ਹੈ, ਫਿਰ ਸਾਡੇ ਧਾਰਮਿਕ ਰੀਤੀ ਰਿਵਾਜ, ਸ਼ੋਭਾ ਯਾਤਰਾਵਾਂ, ਨਗਰ ਕੀਰਤਨ ਇਹਨਾਂ ਨੂੰ ਖਟਕਣ ਲੱਗ ਪੈਣਗੇ। ਪੱਥਰਬਾਜ਼ੀ ਜਾਂ ਵਿਰੋਧ ਜਾਂ ਛੇੜਖਾਨੀ ਵਰਗੀਆਂ ਘਟਨਾਵਾਂ ਪੰਜਾਬ ਵਿੱਚ ਵੀ ਹੋਣ ਲੱਗ ਪੈਣਗੀਆਂ। ਜੇ ਇਹਨਾਂ ਦੀਆਂ ਗੱਲਾਂ ਨਹੀਂ ਮੰਨੀਆਂ ਤਾਂ ਦੋਸਤੋ ਪੰਜਾਬ ਵਿੱਚ ਫਿਰ ਟਕਰਾਅ ਹੋਵੇਗਾ। ਜਦੋਂ ਸਖਤੀ ਕੀਤੀ ਜਾਵੇਗੀ ਤਾਂ ਫਿਰ ਪਿੱਟ ਸਿਆਪਾ, ਵਿਕਟਿਮ ਕਾਰਡ ਖੇਡਿਆ ਜਾਵੇਗਾ। ਅਖੀਰ ਇਹ ਇੰਜ ਹੀ ਉਸ ਸਮਾਜ 'ਤੇ ਕਾਬਜ਼ ਹੋ ਕੇ ਬਹਿ ਜਾਂਦੇ ਹਨ ਜਿਸ ਵਿੱਚ ਪਹਿਲਾਂ ਇਹ ਵਿਚਾਰੇ ਜਿਹੇ ਬਣ ਕੇ ਦਾਖਲ ਹੋਏ ਹੁੰਦੇ ਹਨ। ਦੋਸਤੋ, ਕਸ਼ਮੀਰ, ਵੈਸਟ ਬੰਗਾਲ ਹੀ ਨਹੀਂ, ਵਿਦੇਸ਼ਾਂ ਵਿੱਚ ਵੀ ਤਾਂ ਇਹੋ ਕੁਝ ਹੋ ਰਿਹਾ ਹੈ। ਜਰਾ ਜਰਮਨੀ, ਇੰਗਲੈਂਡ ਵਿੱਚ ਕੀ ਹੋ ਰਿਹਾ ਹੈ, ਤੁਹਾਨੂੰ ਉਸ ਦੀ ਜਾਣਕਾਰੀ ਹੋਣੀ ਚਾਹੀਦੀ ਹੈ। ਦੋਸਤੋ, ਇੰਗਲੈਂਡ ਵਿੱਚ ਗੋਰਿਆਂ ਨੂੰ, ਜਰਮਨੀ ਵਿੱਚ ਉਹਨਾਂ ਦੇ ਵਾਸੀਆਂ ਨੂੰ, ਉੱਥੋਂ ਦੇ ਬੱਚਿਆਂ ਨੂੰ, ਖਾਸ ਕਰਕੇ ਨੌ ਨੌ ਦਸ ਸਾਲ ਦੀਆਂ ਬੱਚਿਆਂ ਨਾਲ ਇਹਨਾਂ ਨੇ ਕੀ ਕੀ ਕਾਰੇ ਕੀਤੇ ਹਨ, ਜ਼ਰੂਰ ਜਾਣਕਾਰੀ ਪ੍ਰਾਪਤ ਕਰੋ, ਤੁਹਾਨੂੰ ਅਪਡੇਟ ਹੋਣਾ ਚਾਹੀਦਾ ਹੈ। ਪੰਜਾਬ ਵਿੱਚ ਵੀ ਦੋਸਤੋ ਭਵਿੱਖ ਵਿੱਚ ਕੀ ਹੋਵੇਗਾ, ਅਖੀਰ ਕੀ ਹੋਵੇਗਾ ਦੋਸਤੋ? ਵੱਧਦੀ ਹੋਈ ਗਿਣਤੀ ਦੇ ਸਿਰ ਤੇ ਇਹ ਪੰਜਾਬ ਵਿੱਚ ਸਾਡੇ ਸਿਰਾਂ ਤੇ ਮਾਲਕ ਬਣ ਕੇ ਬਹਿ ਜਾਣਗੇ। ਵੋਟਾਂ ਰਾਹੀਂ ਇਹ ਰਾਜਸੀ ਤਾਕਤ ਵੀ ਪ੍ਰਾਪਤ ਕਰ ਹੀ ਲੈਣਗੇ। ਦੋਸਤੋ, ਬੇਸ਼ੱਕ ਸਿੱਖ ਇੱਕ ਯੋਧਾ ਕੌਮ ਹੈ, ਪਰ ਇਰਾਨ ਇਰਾਕ ਵਿੱਚ ਕੀ ਹੋਇਆ ਹੈ? ਉੱਥੇ ਇੱਕ ਕੌਮ ਹੈ ਕੁਰਦ, ਉਹ ਬਹੁਤ ਹੀ ਬਹਾਦਰ ਲੋਕ ਹਨ, ਪਰ ਉਹਨਾਂ ਦੀ ਅੱਜ ਉੱਥੇ ਸਥਿਤੀ ਕੀ ਹੈ, ਇਹ ਸਾਨੂੰ ਸਰਚ ਕਰਨਾ ਚਾਹੀਦਾ ਹੈ, ਇਸ ਦੀ ਜਾਣਕਾਰੀ ਹੋਣੀ ਚਾਹੀਦੀ ਹੈ। They are fighting for their existence. ਪਰ ਉਹਨਾਂ ਦੀਆਂ ਧੀਆਂ ਅੱਜ ਜਬਰੀ ਚੁੱਕ ਕੇ ਬਾਜ਼ਾਰਾਂ ਵਿੱਚ ਵੇਚੀਆਂ ਜਾਂਦੀਆਂ ਹਨ। ਉਹਨਾਂ ਦੀ ਗਿਣਤੀ ਸ਼ੀਆ ਅਤੇ ਸੁੰਨੀਆਂ ਦੇ ਮੁਕਾਬਲੇ ਇਰਾਨ ਅਤੇ ਇਰਾਕ ਵਿੱਚ ਕੀ ਰਹਿ ਗਈ ਹੈ, ਜ਼ਰੂਰ ਸਰਚ ਕਰਿਓ। ਦੋਸਤੋ, ਪੰਜਾਬ ਵਿੱਚ ਇਹ ਬ੍ਰਾਹਮਿਕ ਮਤ ਨੂੰ ਮੰਨਣ ਵਾਲੀਆਂ ਕਨਵਰਟਡ ਧਿਰਾਂ ਇਹ ਪੱਕਾ ਹਿੰਦੂਆਂ ਦੇ ਹੱਕ ਵਿੱਚ ਤਾਂ ਹੋ ਹੀ ਨਹੀਂ ਸਕਦੀਆਂ। ਇਹਨਾਂ ਦਾ ਤਾਂ ਟਾਰਗੇਟ ਹੀ ਪੂਰੇ ਭਾਰਤ ਵਿੱਚੋਂ ਹਿੰਦੂਆਂ ਨੂੰ ਕਨਵਰਟ, ਜੀ ਹਾਂ, ਉਹਨਾਂ ਨੂੰ ਕਨਵਰਟ ਕਰਨਾ ਹੈ। ਬਾਕੀ ਬਚੇ ਪੰਜਾਬ ਵਿੱਚ ਸਿੱਖ, ਉਹ ਵੀ ਇਹਨਾਂ ਲਈ ਪੰਜਾਬ ਵਿੱਚ ਮੁੱਖ ਵਿਰੋਧੀ ਧਿਰ ਹਨ।
ਸਿੱਖਾਂ ਨੂੰ ਖਤਮ ਕੀਤੇ ਬਿਨਾਂ ਪੰਜਾਬ ਵਿੱਚ ਈਸਾਈ ਜਾਂ ਮੁਸਲਮਾਨਾਂ ਦਾ ਬੋਲਬਾਲਾ ਹੋ ਹੀ ਨਹੀਂ ਸਕਦਾ। ਹੁਣ ਵੀ ਇਹ ਪੰਜਾਬ ਵਿੱਚ ਉਹਨਾਂ ਹੀ ਲੋਕਾਂ ਨੂੰ ਵੋਟ ਪਾਉਂਦੇ ਹਨ ਜੋ ਇਹਨਾਂ ਦੇ ਕਨਵਰਜਨ ਦੇ ਰਾਹ ਵਿੱਚ ਮਦਦਗਾਰ ਸਿੱਧ ਹੁੰਦੇ ਹਨ। ਇਹਨਾਂ ਦਾ ਵਿਰੋਧ ਨਹੀਂ ਕਰਦੇ। ਇਹਨਾਂ ਦੇ ਹੋ ਰਹੇ ਕਨਵਰਜਨ ਵੱਲੇ ਉਹ ਚੁੱਪ ਵੱਟੀ ਰੱਖਦੇ ਹਨ। ਕੀ ਦੋਸਤੋ, ਇਹ ਕਨਵਰਟਡ ਲੋਕ ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਜਾਂ ਭਾਜਪਾ ਨੂੰ ਕਦੇ ਭਵਿੱਖ ਵਿੱਚ ਵੋਟ ਪਾਉਣਗੇ? ਕਦੇ ਵੀ ਨਹੀਂ। ਦੋਸਤੋ, ਪੰਜਾਬ ਵਿੱਚ ਕਾਂਗਰਸ ਜਾਂ ਆਮ ਆਦਮੀ ਪਾਰਟੀ ਨੂੰ ਹੀ ਇਹ ਕਨਵਰਟਡ ਹੋਏ ਲੋਕ ਵੋਟ ਪਾਉਣਗੇ। ਇੰਜ ਇਸ ਬਦਲਦੇ ਹੋਏ ਡੈਮੋਗ੍ਰਾਫਿਕ ਚੇਂਜਸ ਕਰਕੇ ਆਉਂਦੇ ਪੰਜ ਸੱਤ ਸਾਲਾਂ ਵਿੱਚ ਇਹ ਅਜਿੱਤ ਜਿਹੇ ਹੋ ਜਾਣਗੇ। ਬਾਕੀ ਜੇ ਕੋਈ ਮੁਹਿੰਮ ਦੋਸਤੋ ਕਨਵਰਜਨ ਖਿਲਾਫ ਪੰਜਾਬ ਵਿੱਚ ਸ਼ੁਰੂ ਹੁੰਦੀ ਹੈ ਤਾਂ ਇਸ ਉੱਪਰ ਠੱਲ੍ਹ ਵੀ ਪੈ ਸਕਦੀ ਹੈ। ਬਾਕੀ ਦੋਸਤੋ, ਅਸੀਂ ਸਿੱਖ, ਹਿੰਦੂ ਜਾਂ ਜਾਤਾਂ ਪਾਤਾਂ ਵਿੱਚ ਵੰਡੇ ਨਾ ਰਹੀਏ। ਪੰਜਾਬ ਵਿੱਚ ਅੱਜ ਵੀ ਆਪਾਂ ਰਾਜੀ ਖੁਸ਼ੀ ਵਸ ਸਕਦੇ ਹਾਂ ਜੇ ਆਪਾਂ ਗੁਰੂ ਨਾਨਕ ਦੀ ਸੋਚ ਦੇ ਉੱਪਰ ਚੱਲਦੇ ਹੋਏ ਆਪਣੀ ਜ਼ਿੰਦਗੀ ਬਤੀਤ ਕਰੀਏ। ਦੋਸਤੋ, ਗੁਰੂ ਨਾਨਕ ਦੀ ਸੋਚ ਸਭ ਦੇ ਹਿਰਦੇ ਠਾਰ ਸਕਦੀ ਹੈ। ਤੁਹਾਡਾ ਕੀ ਮੰਨਣਾ ਹੈ? ਕੀ ਇਸ ਲਈ ਇਸ ਕਨਵਰਜਨ ਨੂੰ ਰੋਕਣ ਲਈ ਕੁਝ ਕੀਤਾ ਜਾ ਸਕਦਾ ਹੈ? ਕੀ ਕੁਝ ਕੀ ਕੁਝ ਕੀਤਾ ਜਾ ਸਕਦਾ ਹੈ ਜੋ ਇਸ ਲਈ ਪ੍ਰੈਕਟੀਕਲ ਹੋਵੇ? ਤੁਸੀਂ ਆਪਣੀ ਰਾਏ ਕਮੈਂਟ ਕਰਕੇ ਪ੍ਰਗਟਾ ਸਕਦੇ ਹੋ। Thanks for watching. ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੈ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗ, ਖਾਲਸੈ ਕੈ ਹਉ ਬਸਤ ਸਦ ਸੰਗ।